ਦੋਸਤੋ, ਸੌਖਾ ਕੰਮ ਸਿੱਖਿਆ ਹੋਇਆ ਜਾਂ ਕੋਈ ਸੌਖੀ ਪੜ੍ਹਾਈ ਕੀਤੀ ਹੋਈ ਦਾ ਜ਼ਿੰਦਗੀ ਦੇ ਵਿੱਚ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੁੰਦਾ। ਇਸ ਦੇ ਨਾਲ ਇਨਸਾਨ ਬਹੁਤ ਜ਼ਿਆਦਾ ਤਰੱਕੀ ਕਰਨ ਦੇ ਚਾਂਸ ਘੱਟ ਹੁੰਦੇ ਹਨ। ਇਸ ਦੇ ਉਲਟ ਔਖੀ ਪੜ੍ਹਾਈ ਹੋਵੇ ਜਾਂ ਔਖਾ ਕੋਈ ਕੰਮ ਸਿੱਖਿਆ ਹੋਵੇ ਜਿਹੜਾ ਘੱਟ ਲੋਕ ਕਰਦੇ ਆ, ਉਹਦੇ ਵਿੱਚ ਤਰੱਕੀ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਹਨ। ਹਮੇਸ਼ਾ ਔਖੇ ਕੰਮਾਂ ਦੇ ਵਿੱਚ ਹੀ ਗਰੋਥ ਹੁੰਦੀ ਹੈ। Always growth on toughened path. ਸੋ ਕੋਸ਼ਿਸ਼ ਕਰੋ, ਜੋ ਘੱਟ ਲੋਕ ਕੰਮ ਸਿੱਖਦੇ ਆ, ਜੋ ਘੱਟ ਲੋਕ ਪੜ੍ਹਾਈ ਕਰਦੇ ਆ, ਉਹਨਾਂ ਦੇ ਵਿੱਚ ਅੱਗੇ ਵਧਿਆ ਜਾਵੇ, ਖਾਸ ਕਰਕੇ ਨਵਾਂ ਯੂਥ, ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅੱਛੀ ਗਰੋਥ ਹੋ ਸਕੇ। ਧੰਨਵਾਦ। Thank you.